ਛੇਵੇਂ ਪਾਤਸ਼ਾਹ ਦੇ ਟਾਈਮ ਦੇ ਉੱਤੇ ਇੱਕ ਚੌਧਰੀ ਹੋਇਆ ਹੈ, ਜਿਸ ਦਾ ਨਾਂ ਸੀ ਫੱਗੂ। ਜਦ ਵੀ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ, ਭੇਟਾ ਵੀ ਲੈ ਕੇ ਜਾਂਦਾ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ ਹੋਇਆ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਜੀ, ਕਦੇ ਸਾਡੇ ਵੀ ਵਿਹੜੇ ਆ ਕੇ ਚਰਨ ਪਾਓ। ਇੱਕ ਸਮਾਂ ਬਣਿਆ ਜਦ ਗੁਰੂ ਸਾਹਿਬ ਜੀ ਕਰਤਾਰਪੁਰ ਦੀ ਜੰਗ ਤੋਂ ਵਾਪਸ ਜਾ ਰਹੇ ਸਨ ਤੇ ਗੁਰੂ ਸਾਹਿਬ ਜੀ ਦੇ ਨਾਲ ਫੌਜ ਸੀ। ਜਦ ਉਹ ਲਾਗੋਂ ਦੀ ਲੰਘ ਰਹੇ ਸਨ ਤੇ ਉਸ ਦੇ ਘਰ ਵੱਲ ਨੂੰ ਗੁਰੂ ਸਾਹਿਬ ਜੀ ਨੇ ਰਾਸਤਾ ਕੀਤਾ। ਜਦ ਘਰ ਕੋਲ ਪਹੁੰਚੇ ਤਾਂ ਉਦੋਂ ਫੌਜਾਂ ਵੇਖ ਕੇ ਤੇ ਗੁਰੂ ਸਾਹਿਬ ਸਮੇਤ ਬਹੁਤ ਸਾਰੀ ਸੰਗਤ ਦੇਖ ਕੇ ਡਰ ਗਿਆ ਅਤੇ ਗੁਰੂ ਸਾਹਿਬ ਜੀ ਦਾ ਉਹ ਸਤਿਕਾਰ ਵੀ ਨਹੀਂ ਕੀਤਾ ਤੇ ਅੰਦਰ ਵੜ ਗਿਆ। ਗੁਰੂ ਸਾਹਿਬ ਜੀ ਫਿਰ ਉੱਥੋਂ ਚੱਲ ਕੇ ਇਸ ਜਗ੍ਹਾ ਦੇ ਉੱਤੇ ਆਉਂਦੇ ਹਨ ਤੇ ਇੱਕ ਦਰਖਤ ਦੇ ਥੱਲੇ ਬੈਠ ਕੇ ਕਹਿੰਦੇ ਹਨ, "ਸੁੱਖ ਦਾ ਚੈਨ ਆਇਆ।" ਤੇ ਗੁਰੂ ਸਾਹਿਬ ਜੀ ਨੂੰ ਸਿੰਘਾਂ ਨੇ ਪੁੱਛਿਆ ਵੀ ਕੀ ਹੋਇਆ ਗੁਰੂ ਪਾਤਸ਼ਾਹ ਜੀ? ਤੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ, "ਫੱਗੂ ਦਾ ਵਾੜਾ, ਬਾਹਰੋਂ ਮਿੱਠਾ ਅੰਦਰੋਂ ਖਾਰਾ।" ਤੁਸੀਂ ਦਰਸ਼ਨ ਕਰ ਰਹੇ ਹੋ gurdwara ਸੁਖਚੈਨਸਰ ਸਾਹਿਬ ਫਗਵਾੜਾ। ਉਹਨਾਂ ਦੇ ਬਚਨਾਂ ਸਦਕਾ ਹੀ ਇਸ ਇਲਾਕੇ ਦੇ ਨਾਂ ਫੱਗੂ ਦੇ ਵਾੜੇ ਤੋਂ ਫਗਵਾੜਾ ਪੈ ਗਿਆ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।